ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਆਪ ਸੰਗਤਾਂ ਦੇ ਨਾਲ ਆਓ ਗੁਰਬਾਣੀ ਵੀਚਾਰੀਏ ਦੇ ਇਹ ਜੋ YouTube channel ਹੈ, ਉਹਦੇ ਜ਼ਰੀਏ ਗੁਰਬਾਣੀ ਦੀ ਸਾਂਝ ਪਾਈ ਜਾਂਦੀ ਹੈ। ਸਿੱਧ ਗੋਸ਼ਟ ਨਾਮ ਦੀ ਬਾਣੀ ਜੋ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾ ਰਹੀ ਹੈ, ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਜੋ ਸਿੱਧਾਂ ਦੇ ਨਾਲ ਚਰਚਾ ਹੋਈ, ਉਹ ਸਤਿਗੁਰੂ ਨੇ ਇੱਕ ਬਾਣੀ ਦੇ ਸਿਰਲੇਖ ਹੇਠ ਦਰਜ ਕੀਤੀ ਬਾਣੀ, ਨਾਮ ਹੈ ਸਿੱਧ ਗੋਸ਼ਟ। ਹੁਣ ਤੱਕ ਅਸੀਂ ਨੌ ਪੌੜੀਆਂ ਦੀ ਵਿਚਾਰ ਕੀਤੀ ਹੈ। ਪਿਛਲੀ ਪੌੜੀ ਦੇ ਵਿੱਚ ਸਿੱਧ ਸਤਿਗੁਰੂ ਨੂੰ ਆਖਦੇ ਨੇ ਕਿ ਤੁਸੀਂ ਸਾਡਾ ਮਤ ਧਾਰਨ ਕਰੋ, ਕੰਨਾਂ ਵਿੱਚ ਮੁੰਦਰਾਂ ਪਾਓ, ਝੋਲੀ ਹੱਥ ਵਿੱਚ ਫੜੋ, ਝੋਲਾ ਜਿਹਨੂੰ ਕਹਿੰਦੇ ਆ, ਚੋਲੀ ਪਹਿਨੋ ਜਿਹਨੂੰ ਖਿੰਥਾ ਕਹਿੰਦੇ ਨੇ। ਤੇ ਫਿਰ ਸਾਡਾ ਜਿਹੜਾ ਪੰਥ ਹੈ ਮਹਾਨ ਹੈ। ਛੇ ਭੇਖਾਂ ਦੇ ਵਿੱਚੋਂ ਇੱਕ ਭੇਖ ਹੈ ਜੋਗੀ ਭੇਖ। ਜੋਗੀ ਭੇਖ ਦੇ ਬਾਰਾਂ ਫਿਰਕੇ ਹੈ, ਜਿਹਨੂੰ ਬਾਰਾਂ ਪੰਥ ਕਿਹਾ ਜਾਂਦਾ। ਉਹਨਾਂ ਚੋਂ ਜਿਹੜਾ ਉੱਤਮ ਹੈ ਉਹ ਆਈ ਪੰਥ ਹੈ। ਸਾਡਾ ਇਹ ਪੰਥ ਤੁਸੀਂ ਗ੍ਰਹਿਣ ਕਰੋ। ਤਾਂ ਸਤਿਗੁਰੂ ਜੀ ਫਿਰ ਉਹਨਾਂ ਨੂੰ ਸਮਝਾਉਂਦੇ ਨੇ, ਇਹ ਗੱਲ ਆਖਦੇ ਨੇ, ਕਹਿੰਦੇ ਨੇ ਜਿਹੜਾ ਗੁਰੂ ਦੇ ਦੱਸੇ ਰਸਤੇ ਮੁਤਾਬਕ ਮਨੁੱਖ ਚੱਲਦਾ ਹੈ ਨਾ, ਉਹ ਆਪਣੇ ਆਪ ਨੂੰ ਬੁੱਝ ਲੈਂਦਾ ਹੈ। ਔਰ ਸਤਿਗੁਰੂ ਆਖਦੇ ਨੇ ਮਨ ਨੂੰ ਸਮਝਣਾ, ਜਿਹੜਾ ਸਮਝਣ ਦਾ ਢੰਗ ਹੈ ਉਹਨੂੰ ਸਮਝ ਆ ਜਾਂਦੀ, ਆਪਣੇ ਮਨ ਦੀ ਪਹਿਚਾਣ ਕਰ ਲੈਂਦਾ ਹੈ। ਇਸ ਤਰੀਕੇ ਨਾਲ ਸਾਨੂੰ ਜੋਗ ਦੀ ਜੁਗਤੀ ਲੱਭ ਜਾਂਦੀ ਹੈ। ਹੁਣ ਸਤਿਗੁਰ ਆਖਦੇ ਨੇ ਜਿਹੜੀ ਤੁਸੀਂ ਮੁੰਦਰਾਂ ਕੰਨਾਂ ਦੇ ਵਿੱਚ ਪਾਉਣ ਦੀ ਗੱਲ ਕਰਦੇ ਹੋ, ਤਾਂ ਸਤਿਗੁਰ ਆਖਦੇ ਨੇ ਆਓ ਸਭ ਤੋਂ ਪਹਿਲਾਂ ਇਸ ਪੌੜੀ ਦਾ ਪਾਠ ਕਰ ਲੈਂਦੇ ਹਾਂ। ਅੰਤਰ ਸ਼ਬਦ ਨਿਰੰਤਰ ਮੁੰਦਰਾ, ਹਉਮੈ ਮਮਤਾ ਦੂਰ ਕਰੀ, ਕਾਮ ਕ੍ਰੋਧ ਅਹੰਕਾਰ ਨਿਵਾਰੈ, ਗੁਰ ਕੈ ਸ਼ਬਦ ਸੋ ਸਮਝ ਪਰੀ, ਖਿੰਥਾ ਝੋਲੀ ਭਰਪੁਰ ਰਹਿਆ, ਨਾਨਕ ਤਾਰੈ ਏਕ ਹਰੀ। ਸਾਚਾ ਸਾਹਿਬ ਸਾਚੀ ਨਾਈ, ਪਰਖੈ ਗੁਰ ਕੀ ਬਾਤ ਖਰੀ। ਇਸ ਤਰੀਕੇ ਨਾਲ ਪਾਠ ਕਰਨਾ ਹੈ। ਤੋ ਆਓ ਇਸ ਪਾਵਨ ਸ਼ਬਦ ਦੀ ਵਿਚਾਰ ਜਿਹੜੀ ਹੈ ਉਹ ਜੋ ਸਤਿਗੁਰ ਨੇ ਕਰਕੇ ਦੱਸੀ ਹੈ, ਸਮਝਾਈ ਹੈ ਸਾਨੂੰ। ਅੰਤਰ ਹੁੰਦਾ ਵਿੱਚ, ਹਿਰਦੇ ਵਿੱਚ ਸ਼ਬਦ, ਔਰ ਨਾਲ ਲਿਖਿਆ ਨਿਰੰਤਰ, ਨਿਰੰਤਰ ਬਿਨਾਂ ਫਰਕ ਤੋਂ, ਭਾਵ ਲਗਾਤਾਰ। ਸਤਿਗੁਰ ਆਖਦੇ ਨੇ ਮਨ ਦੇ ਅੰਦਰ ਇੱਕ ਰਸ ਲਗਾਤਾਰ ਗੁਰੂ ਦਾ ਸ਼ਬਦ ਜਪਣਾ, ਉਹ ਕਿਆ ਹੈ ਸਾਡੇ ਕੋਲ? ਮੁੰਦਰਾਂ। ਤੁਸੀਂ ਮੁੰਦਰਾਂ ਪਾਈਆਂ ਨੇ, ਅਸੀਂ ਹਰ ਵੇਲੇ ਉਸ ਮਾਲਕ ਨੂੰ ਹਿਰਦੇ ਵਿੱਚ ਚੇਤੇ ਰੱਖਦੇ ਹਾਂ। ਜਾਂ ਇਸ ਤਰ੍ਹਾਂ ਕਹਿ ਲਓ, ਜਿਹੜਾ ਮਨੁੱਖ ਹਰ ਵੇਲੇ ਉਸ ਮਾਲਕ ਨੂੰ ਚੇਤੇ ਰੱਖੇ, ਸਮਝ ਲਓ ਉਹਦੇ ਕੰਨਾਂ ਦੇ ਵਿੱਚ ਮੁੰਦਰਾਂ ਹੈ। ਤੇ ਹਰ ਵੇਲੇ ਰੱਬ ਨੂੰ ਯਾਦ ਕਰਨ ਦੇ ਨਾਲ ਉਸ ਮਨੁੱਖ ਨੇ ਹਉਮੈ ਹੰਕਾਰ ਨੂੰ ਕਹਿੰਦੇ ਨੇ ਮਮਤਾ, ਮਮ ਮੈਂ, ਮਮਤਾ ਮੇਰਾਪਨ, ਆਪਣਾਪਣ, ਮੈਂ ਮੇਰੀ ਦੂਰ ਕਰੀ, ਪੂਰਾ ਤਿਆਗ ਕਰ ਦਿੱਤਾ। ਅੰਤਰ ਸ਼ਬਦ ਟਿਕਾ ਕੇ ਗੁਰੂ ਦਾ ਨਾਮ ਜਪ ਕੇ। ਕਾਮ ਕ੍ਰੋਧ ਅਹੰਕਾਰ ਨਿਵਾਰੈ। ਕਾਮ ਤੇ ਕ੍ਰੋਧ ਨਾਲ ਹੰਕਾਰ, ਸਤਿਗੁਰੂ ਆਖਦੇ ਨੇ ਉਹ ਮਨੁੱਖ ਫਿਰ ਇਹਨਾਂ ਨੂੰ ਨਿਵਾਰ ਲੈਂਦਾ, ਦੂਰ ਕਰ ਲੈਂਦਾ ਕਾਮ ਕ੍ਰੋਧ ਹੰਕਾਰ ਨੂੰ। ਗੁਰ ਕੈ ਸ਼ਬਦ ਸੋ ਸਮਝ ਪਰੀ, ਸੋ ਉਦਾਰਥ ਥਾ ਵਿਦਵਾਨਾ ਚੰਗੀ ਕੀਤਾ, ਚੰਗੀ ਸਮਝ। ਗੁਰੂ ਦੇ ਨਾਲ ਐਸੀ ਚੰਗੀ ਸਮਝ ਮਿਲਦੀ ਉਸ ਮਨੁੱਖ ਨੂੰ ਭਈ ਉਹ ਕਾਮ ਕ੍ਰੋਧ ਤੇ ਹੰਕਾਰ ਨੂੰ ਦੂਰ ਕਰ ਲੈਂਦਾ, ਆਪਣੇ ਆਪ ਨੂੰ ਉਹਦੇ ਕੋਲੋਂ ਬਚਾ ਲੈਂਦਾ। ਖਿੰਥਾ ਝੋਲੀ ਭਰਪੂਰ ਰਹਿਆ। ਪ੍ਰਮਾਤਮਾ ਨੂੰ ਹਰ ਵੇਲੇ ਭਰਪੂਰ ਨੱਕੋ ਨੱਕ ਭਰਿਆ ਹੋਇਆ, ਭਾਵ ਹਰ ਵੇਲੇ ਹੀ ਸੰਸਾਰ ਦੇ ਵਿੱਚ ਬਿਰਾਜਮਾਨ ਸਮਝਣਾ, ਹਰ ਵੇਲੇ ਹਾਜ਼ਰ ਨਾਜ਼ਰ ਸਮਝਣਾ। ਇਹ ਖਿੰਥਾ ਖਫਨੀ ਹੈ ਤੇ ਨਾਲ ਹੱਥ ਵਿੱਚ ਫੜੀ ਹੋਈ ਝੋਲੀ ਹੈ ਸਾਡੀ। ਭਾਵ ਜਿਹੜਾ ਮਨੁੱਖ ਰੱਬ ਨੂੰ ਹਰੇਕ ਪਾਸੇ ਰਮਿਆ ਹੋਇਆ ਸਮਝੇ, ਉਹਦੇ ਵਾਸਤੇ ਜਿਹੜੀ ਤੁਸੀਂ ਆ ਖਫਨੀ ਨਾਲੇ ਹੱਥ ਵਿੱਚ ਝੋਲੀ ਫੜਦੇ ਨਾ, ਉਸ ਮਨੁੱਖ ਵਾਸਤੇ ਜਿਹੜਾ ਹਰ ਵੇਲੇ ਗੁਰੂ ਦੇ ਦੱਸੇ ਰਸਤੇ ਤੇ ਚੱਲਦਾ, ਉਹਦੇ ਵਾਸਤੇ ਕਿਆ ਹੈ? ਹਰ ਵੇਲੇ ਰੱਬ ਨੂੰ ਹਾਜ਼ਰ ਨਾਜ਼ਰ ਸਮਝਣਾ। ਤੁਸੀਂ ਜਿਹੜੀ ਖਫਨੀ ਪਾ ਕੇ ਝੋਲੀ ਦਾ ਭਾਰ ਚੱਕੀ ਰੱਖਦੇ ਹੋ, ਤੇ ਉਹ ਮਨੁੱਖ ਜਿਹੜਾ ਰੱਬ ਦੇ ਗੁਰੂ ਦੱਸੇ ਰਸਤੇ ਚੱਲ ਕੇ ਰੱਬ ਨਾਲ ਜੁੜਦਾ ਏ, ਉਹ ਹਰ ਵੇਲੇ ਰੱਬ ਨੂੰ ਹਰ ਜਗ੍ਹਾ ਹੀ ਹਾਜ਼ਰ ਨਾਜ਼ਰ ਸਮਝਦਾ ਹੈ। ਨਾਨਕ ਤਾਰੈ ਏਕ ਹਰੀ, ਨੂੰ ਸਮਝ ਆ ਜਾਂਦੀ ਹੇ ਨਾਨਕ ਕਿ ਇੱਕ ਹਰੀ ਸੰਸਾਰ ਤੋਂ ਪਾਰ ਕਰਦਾ ਹੈ, ਬੇੜਾ ਪਾਰ ਕਰ ਦਿੰਦਾ ਹੈ। ਤੋ ਹਰ ਪਾਸੇ ਉਹ ਹਸ ਹਰੀ ਮਾਲਕ ਨੂੰ ਸਮਝਦਾ ਹੈ। ਅਗਲੀ ਗੱਲ ਕਹਿੰਦੇ ਨੇ ਸਾਚਾ ਸਾਹਿਬ, ਉਹ ਮਾਲਕ ਸੱਚਾ ਹੈ, ਸਾਚੀ ਨਾਈ ਉਹਦੀ ਵਡਿਆਈ ਵੱਡੀ ਹੈ। ਪਰਖੈ ਗੁਰ ਕੀ ਬਾਤ ਖਰੀ। ਸਤਿਗੁਰ ਆਖਦੇ ਨੇ, ਕਹਿੰਦੇ ਨੇ ਭਾਈ ਗੁਰ ਕੀ ਬਾਤ, ਗੁਰੂ ਦੀ ਬਾਤ ਨਾਲ ਗੁਰੂ ਦੀ ਸਮਝ ਦੇ ਨਾਲ ਉਹ ਮਨੁੱਖ ਇਹ ਨਿਰਣਾ ਕਰ ਲੈਂਦਾ। ਕਿਸ ਗੱਲ ਦਾ ਨਿਰਣਾ ਕਰਦਾ? ਕਿ ਗੁਰੂ ਜਿਹੜਾ ਪ੍ਰਮਾਤਮਾ ਪਰਮੇਸ਼ਰ ਹੈ ਨਾ, ਕਿਉਂਕਿ ਗੁਰੂ ਵੀ ਰੱਬ ਹੈ, ਪ੍ਰਮਾਤਮਾ ਹੀ ਗੁਰੂ ਹੈ, ਜਾਂ ਇਸ ਤਰ੍ਹਾਂ ਪ੍ਰਮਾਤਮਾ ਕਹਿ ਲਈਏ, ਜਿਹੜਾ ਪ੍ਰਮਾਤਮਾ ਹੈ ਉਹ ਮਾਇਆ ਦੀ ਚੋਟ ਤੋਂ ਬਚਾ ਲੈਂਦਾ ਹੈ। ਮਾਇਆ ਦੀ ਚੋਟ ਤੋਂ ਬਚਣ ਦਾ ਇਹੀ ਇੱਕ ਤਰੀਕਾ ਹੈ, ਹੋਰ ਕੋਈ ਤਰੀਕਾ ਨਹੀਂ ਹੈ। ਜੋ ਸਦਾ ਕਾਇਮ ਦਾਇਮ ਪ੍ਰਮਾਤਮਾ ਸਦਾ ਰਹਿਣ ਵਾਲਾ ਹੈ ਨਾ, ਉਹਦਾ ਨਾਮ, ਉਹਦੀ ਵਡਿਆਈ ਜਿਹੜਾ ਕਰੇਗਾ ਤੇ ਫਿਰ ਉਹਦਾ ਮਨ ਜਿਹੜਾ ਹੈ, ਸਤਿਗੁਰੂ ਆਖਦੇ ਨੇ, ਮਾਇਆ ਦੀ ਚੋਟ ਤੋਂ ਬਚ ਜਾਂਦਾ ਹੈ। ਸੋ ਇਸ ਤਰੀਕੇ ਨਾਲ ਸਤਿਗੁਰੂ ਨੇ ਕਿਹਾ ਕਿ ਭਾਈ ਸਾਡੇ ਅੰਦਰ, ਹੁਣ ਇਸ ਪਾਸੇ ਲੈ ਲੈਂਦੇ ਹਾਂ ਕਿ ਸਾਡੇ ਅੰਦਰ ਹਰ ਵੇਲੇ ਹਰੀ ਦਾ ਨਾਮ ਲਗਾਤਾਰ ਹੈ। ਇਹ ਸਾਡੀਆਂ ਮੁੰਦਰਾਂ ਹਨ। ਫਿਰ ਅੰਦਰ ਲਗਾਤਾਰ ਰੱਬ ਜਪਣ ਦੇ ਨਾਲ ਹਉਮੈ ਤੇ ਮੇਰਾਪਣ ਸਾਡਾ ਦੂਰ ਹੋ ਗਿਆ। ਕਾਮ, ਕ੍ਰੋਧ ਤੇ ਹੰਕਾਰ, ਗੁਰੂ ਦੇ ਕੋਲੋਂ ਜਿਹੜੀ ਚੰਗੀ ਸਮਝ ਮਿਲੀ, ਉਹਦੇ ਨਾਲ ਇਹ ਵੀ ਨਿਵਾਰ ਹੋ ਕੇ ਦੂਰ ਹੋ ਗਏ। ਨਾਨਕ ਸਤਿਗੁਰ ਆਖਦੇ ਨੇ ਕਿ ਇੱਕ ਪ੍ਰਮਾਤਮਾ ਹਰੀ ਹੀ ਸਾਨੂੰ ਬਚਾ ਸਕਦਾ ਹੈ, ਉਤਾਰਦਾ ਹੈ, ਔਰ ਉਹਨੂੰ ਹਰ ਜਗ੍ਹਾ ਭਰਪੂਰ ਸਮਝਣਾ, ਲਗਾਤਾਰ ਇੱਕ ਰਸ ਸਮਝਣਾ, ਇਹ ਸਾਡੀ ਖਫਨੀ ਹੈ ਜਾਂ ਝੋਲੀ ਜਿਹੜੀ ਤੁਸੀਂ ਹੱਥ ਵਿੱਚ ਫੜਦੇ ਹੋ, ਸਾਡੇ ਵਾਸਤੇ ਇਹੀ ਹੈ। ਗੁਰੂ ਦੀ ਚੰਗੀ ਜਿਹੜੀ ਮੱਤ ਹੈ, ਉਸ ਮੱਤ ਦੇ ਨਾਲ ਇਸ ਗੱਲ ਦੀ ਪਰਖ ਕਰ ਲਈ ਗਈ, ਸਮਝ ਆ ਗਈ ਕਿ ਪ੍ਰਮਾਤਮਾ ਪਰਮੇਸ਼ਰ ਸੱਚਾ ਹੈ ਤੇ ਉਹਦੀ ਵਡਿਆਈ ਸੱਚੀ ਹੈ, ਤੇ ਜਿਹੜਾ ਇਸ ਤਰ੍ਹਾਂ ਸਮਝ ਕੇ ਪ੍ਰਮਾਤਮਾ ਦਾ ਨਾਮ ਲੈਂਦਾ ਹੈ, ਉਹ ਮਾਇਆ ਦੀ ਚੋਟ ਤੋਂ ਬਚ ਜਾਂਦਾ ਹੈ। ਇਹ ਸਤਿਗੁਰੂ ਸਮਝਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।